ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਦੇ YouTube channel Virk stud farm Santnagar ਤੇ ਤੇ Facebook page Gurpreet Virk Santnagar ਤੇ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਵਾਲੇ ਛੋਟੇ ਵਛੇਰੇ Kohinoor ਦੀ। Kohinoor ਦੀ ਇਸ ਟਾਈਮ ਉਮਰ ਸਾਢੇ ਉੱਨੀ ਮਹੀਨੇ ਹੋ ਗਈ ਏ ਤੇ ਬਹੁਤ ਵਧੀਆ ਗਰੋਥ ਤੇ ਹਾਈਟ ਕਰਨ ਦਿਆ। ਦੂਜੀ ਗੱਲ ਏ, ਅੱਗੇ ਵੀ ਆਪਾਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ ਤੇ ਤੁਹਾਨੂੰ ਪਤਾ ਲੱਗਦਾ ਹੀ ਰਹਿੰਦਾ ਵੀ ਵੱਡੇ ਵਛੇਰੇ ਨਵਾਬ ਦਾ ਇਹ ਛੋਟਾ ਭਰਾ ਏ। ਇਸ ਟੈ ਇਹ ਜਿਹੜੀ ਵੀਡੀਓ ਅੱਜ ਆਪਾਂ ਅਪਲੋਡ ਕਰਨ ਲੱਗੇ ਹਾਂ, ਇਹ ਉਸ ਟਾਈਮ ਦੀ ਹੈ ਜਦੋਂ ਆਪਾਂ ਇਹਨੂੰ ਥੱਲੋਂ ਛੋਟੀ ਚਾਲ ਪਵਾਈ ਸੀਗੀ। ਉਦੋਂ ਇਹਦੀ ਉਮਰ ਸਾਢੇ ਬਾਰਾਂ ਤੇਰਾਂ ਮਹੀਨੇ ਸੀ। ਤੇ ਆਪਣੇ ਵਾਲਾ ਵੱਡਾ ਵਛੇਰਾ ਨਵਾਬ ਨੂੰ ਤੋਰਨ ਲਈ ਆਪਾਂ ਅੰਕਲ ਨੂੰ ਸੱਦਿਆ ਸੀ ਤੇ ਇੱਕ ਟਾਈਮ ਫਿਰ ਜਦੋਂ ਫਰੀ ਸਨ ਤੇ ਮੈਂ ਕਿਹਾ ਵੀ ਚਲੋ ਆਪਾਂ ਛੋਟੇ ਵਛੇਰੇ ਨੂੰ ਆਪਾਂ ਥੱਲੋਂ ਛੋਟੀ ਚਾਲ ਪਾ ਦਈਏ, ਤਾਂ ਕਿ ਬਾਅਦ 'ਚੋਂ ਜਦੋਂ ਆਪਾਂ ਵੱਡੀ ਚਾਲ ਪਾਵਾਂਗੇ ਜਾਂ ਉੱਤੇ ਬਹਿ ਕੇ ਚਾਲ ਪਾਵਾਂਗੇ ਤੇ ਘੋੜੇ ਨੂੰ ਚਾਲ ਪਾਉਣੀ ਸੌਖੀ ਹੋ ਜਾਂਦੀ ਹੈ। ਤੇ ਦੂਜੀ ਗੱਲ ਵੀ ਆਪਾਂ ਜੇ ਘੋੜੇ ਨੂੰ ਸ਼ੋਅ ਕਰਨਾ ਤੇ ਵਛੇਰੇ ਨੂੰ ਉਹ ਵੀ ਸੋਹਣਾ ਵੀ ਵਧੀਆ ਆਪਣਾ ਟਰੋਟ ਵਗੈਰਾ ਤੇ ਚਾਲ 'ਚ ਤੁਰੇ ਤੇ ਹੋਰ ਸੋਹਣਾ ਲੱਗਦਾ। ਤੇ ਜੇ ਗੱਲ ਕਰੀਏ ਆਪਾਂ ਟ੍ਰੇਨਰ ਦੀ, ਇਹ ਜਿਹੜੇ ਅੰਕਲ ਸ਼ੌਕਤ ਨੇ, ਬਹੁਤ ਹੀ ਵਧੀਆ ਟ੍ਰੇਨਿੰਗ ਦਿੰਦੇ ਨੇ ਘੋੜਿਆਂ ਘੋੜੀਆਂ ਨੂੰ। ਤੁਸੀਂ ਵੇਖ ਸਕਦੇ ਹੋ ਘੋੜੇ ਨੂੰ ਜਾਂ ਵਛੇਰੇ ਨੂੰ, ਆਹ ਵੇਖੋ ਤੁਸੀਂ ਵੀ ਆਪਣੇ ਵਾਲੇ ਵਛੇਰੇ ਵੱਡੇ ਨੂੰ ਵੀ ਬਹੁਤ ਚੰਗੀ ਚਾਲ ਪਾਈ ਇਹਨਾਂ, ਵੱਡੀ ਛੋਟੀ ਦੋਵੇਂ ਚਾਲ ਬਹੁਤ ਸੋਹਣੀ ਤੁਰਦਾ। ਤੇ ਇਹਨੂੰ ਵੀ ਥੱਲੋਂ ਛੋਟੀ ਵੱਡੀ ਵੀ ਛੋਟੀ ਚਾਲ ਪਾ ਕੇ ਪਹਿਲਾਂ ਡੌਰੀ 'ਤੇ ਵੀ ਤੋਰਿਆ ਤੇ ਉਵੇਂ ਲਗਾਮ ਨਾਲ ਵੀ। ਆਹ ਤੁਸੀਂ ਵੇਖ ਸਕਦੇ ਹੋ ਜਿਵੇਂ ਥੋੜ੍ਹੇ ਥੋੜ੍ਹੇ ਕਦਮ ਲੈਣ ਪਹਿਲੇ ਦਿਨ ਹੀ ਲੱਗ ਗਿਆ ਸੀ। ਫਿਰ ਜਾਨਵਰ ਨੂੰ ਬੜਾ ਹੀ ਪਿਆਰ ਨਾਲ ਰੱਖਦੇ ਨੇ ਤੇ ਵਿਚਕਾਰ ਕੇ। ਦੂਸਰੀ ਗੱਲ ਇਹ, ਜਿਵੇਂ ਪਹਿਲੇ ਦੂਜੇ ਦਿਨ ਜਦੋਂ ਇਹਨੂੰ ਕੱਢਿਆ ਤੇ ਜੇ ਕੋਈ ਸਾਧਨ ਕੋਲੋਂ ਦੀ ਕ੍ਰੋਸ ਕਰਦਾ ਸੀ ਤਾਂ ਉਹਨੂੰ ਵੇਖ ਕੇ ਬਹੁਤ ਡਰਦਾ ਸੀ ਤੇ ਇਹ ਵੀ ਹੌਲੀ ਹੌਲੀ ਇਹਦਾ ਡਰ ਲੱਥਾ। ਉਹ ਵੇਖੋ ਸਾਹਮਣੇ ਮੋਟਰਸਾਈਕਲ ਆਇਆ ਤੇ ਇਹਨੂੰ ਜਿਵੇਂ ਇਹਦੇ ਦਿਲ 'ਚ ਡਰ ਸੀਗਾ, ਕਿਉਂ ਆਪਾਂ ਜਾਨਵਰਾਂ ਨੂੰ ਸੜਕਾਂ 'ਤੇ ਨਹੀਂ ਕੱਢਦੇ, ਅੰਦਰ ਰਹਿੰਦੇ ਨੇ, ਫਾਰਮ 'ਚ ਰਹਿੰਦੇ ਨੇ, ਕਮਰਿਆਂ 'ਚ ਰਹਿੰਦੇ ਨੇ ਤੇ ਜਿੰਨਾ ਚਿਰ ਜਾਨਵਰ ਰੋਡ 'ਤੇ ਨਾ ਆਵੇ ਉਨਾ ਚਿਰ ਨਹੀਂ ਪਤਾ ਲੱਗਦਾ। ਤੇ ਬਾਕੀ ਤੁਸੀਂ ਆਹ ਵੇਖੋ ਮਸਤੀ ਅੰਕਲ ਸ਼ੌਕਤ ਦੀ, ਪੂਰੀ ਐਕਟੀਵਿਟੀਆਂ ਕਰ ਕਰ ਨਾਲ ਘੋੜੇ ਨੂੰ ਤਾਂ ਚਾਲ ਕੱਢਦੇ ਕੱਢਦੇ ਨੇ, ਨਾਲ ਆਪ ਦੀ ਐਕਟੀਵਿਟੀ ਪੂਰੀ ਰੱਖਦੇ ਨੇ।
ਤੇ ਜਿੱਦਣ ਕਿਤੇ ਆਪਾਂ ਪਹਿਲੇ ਦਿਨ ਵਛੇਰਾ ਕੱਢਿਆ ਸੀਗਾ, ਤੁਸੀਂ ਇਹ ਵੇਖੋ, ਡੋਰੀ ਤੋਂ ਫੜ ਕੇ ਤੋਰਿਆ। ਜਿਵੇਂ ਆਪਾਂ ਕਦੀ ਜਾਨਵਰ ਤੋਰਿਆ ਹੀ ਨਹੀਂ ਹੁੰਦਾ ਤੇ ਉਹਨੂੰ ਥੋੜ੍ਹੀ ਝਿਜਕ ਜਿਹੀ ਹੁੰਦੀ ਹੈ ਵੀ ਖਰੇ ਮੇਰੇ ਨਾਲ ਕੀ ਕਰਨ ਦੇ ਨੇ, ਕੀ ਨਾ ਕਰਨ ਦੇ ਨੇ। ਹੁਣ ਆਹ ਵੇਖੋ, ਚਾਰਾਂ ਪੰਜਾਂ ਦਿਨਾਂ ਬਾਅਦ ਇਕੱਲੇ ਅੰਕਲ ਹੀ ਆਪ ਹੀ ਲੈ ਕੇ ਆਉਂਦੇ ਸਨ ਅਤੇ ਜਾਂਦੇ ਸਨ। ਫਿਰ ਮੈਂ ਤੋਰ ਕੇ ਵੇਖਿਆ, ਫਿਰ ਮੈਂ ਚਲੋ ਉਦੋਂ ਬਾਅਦ ਰੂਟੀਨ 'ਚ ਹੀ ਆਪਾਂ ਇਹਨੂੰ ਡੇਲੀ ਤੋਰਦੇ ਹਾਂ। ਬਾਕੀ ਜਿੰਨਾ ਚਿਰ ਜਾਨਵਰ ਆਪਾਂ ਖੁਦ ਨਹੀਂ ਟ੍ਰੇਨਿੰਗ ਲੈਂਦੇ ਟ੍ਰੇਨਰਾਂ ਤੋਂ ਘੋੜਾ ਤੋਰਨ ਦੀ ਜਾਂ ਵਛੇਰਾ ਤੋਰਨ ਦੀ, ਉਨਾ ਚਿਰ ਆਪਾਂ ਨੂੰ ਚਾਲ ਪਵਾਈ ਦਾ ਕੋਈ ਫਾਇਦਾ ਨਹੀਂ ਗਾ। ਤੁਸੀਂ ਆਹ ਵੇਖੋ, ਜਿਵੇਂ ਮੈਂ ਵਛੇਰਾ ਤੋਰਨ ਦਿਆ ਸੀ ਅਤੇ ਜਿੰਨਾ ਚਿਰ ਆਪਾਂ ਕਲੀਅਰ ਨਹੀਂ ਕੀਤਾ, ਉਨਾ ਚਿਰ ਅੰਕਲ ਨੇ ਨਹੀਂ ਮੰਨਿਆ ਵੀ ਚਾਲ ਪਈ ਹੈ, ਕਿਉਂ ਇਹਨਾਂ ਨੂੰ ਤਾਂ ਨੌਲੇਜ ਹੁੰਦੀ ਹੁੰਦੀ ਹੈ। ਬਾਕੀ ਦੱਸੋ ਕਿਵੇਂ ਦੀ ਲੱਗੀ ਵੀਡੀਓ। ਧੰਨਵਾਦ ਜੀ।